ਇਹ ਨਾ ਸੋਚਿਓ ਜੀ ਅੱਜ 45,000 ਦੇ ਵਿੱਚੋਂ ਅਸੀਂ ਉਰੇ ਜਿਹੜਾ ਉਹ ਇੰਨੀ ਘੱਟ ਗਿਣਤੀ ਦੇ ਵਿੱਚ ਆ। ਤੁਹਾਨੂੰ ਵੀ ਪਤਾ, ਮੈਦਾਨ ਦੇ ਵਿੱਚ ਲੜਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਸ਼ੁਰੂ ਦੇ ਵਿੱਚ ਬਹੁਤ ਘੱਟ ਹੁੰਦੀ ਹੈ। ਸ਼ੁਰੂ ਦੇ ਵਿੱਚ ਚੱਲਣ ਵਾਲੇ ਜਿਹੜੇ ਆ ਉਹ ਬੜੇ ਘੱਟ ਹੁੰਦੇ ਆ। ਔਰ ਮੈਂ ਇੱਥੇ ਜਿਹੜੇ ਸਾਡੇ ਜੈਂਟਸ ਭਾਈ ਆਏ ਆ, ਉਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਮਹਿਲਾ ਮੁਲਾਜ਼ਮ ਸਾਥੀ ਪਹੁੰਚੀਆਂ ਨੇ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਆਪਣੀ ਜਾਗਦੀ ਜ਼ਮੀਰ ਦਾ ਜਿਹੜਾ ਉਹ ਸਬੂਤ ਦਿੱਤਾ ਹੈਗਾ, ਕਿਉਂਕਿ ਲੇਡੀਜ਼ ਹਮੇਸ਼ਾ ਕਹਿੰਦੀਆਂ ਸਾਨੂੰ ਬਰਾਬਰ ਦਾ ਜਿਹੜਾ ਉਹ ਹੱਕ ਮਿਲਣਾ ਚਾਹੀਦਾ। ਔਰ ਅੱਜ ਸਰਕਾਰੀ ਵਿਭਾਗਾਂ ਦੇ ਹਾਲਾਤ ਇਹ ਨੇ, 70% ਜਿਹੜੀ ਹੈ ਉਹ ਗਿਣਤੀ ਮਹਿਲਾ ਸਾਥੀਆਂ ਦੀ ਹੈਗੀ ਹੈ। ਔਰ ਇਹਨਾਂ ਦਾ ਵੀ ਬਰਾਬਰ ਦੇ ਵਿੱਚ ਯੋਗਦਾਨ ਜਿਹੜਾ ਉਹ ਸਾਡੇ ਸੰਘਰਸ਼ ਦੇ ਵਿੱਚ ਰਹੂਗਾ। ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਹ ਮੈਦਾਨ ਜਿਹੜਾ ਹੈ, ਜਿਸ ਮੈਦਾਨ ਦੇ ਵਿੱਚ ਅਸੀਂ ਡਟੇ ਆ, ਇੱਥੇ ਅਸੀਂ ਆਪਣੀ ਜਿੱਤ ਦਾ ਝੰਡਾ ਜਿਹੜਾ ਉਹ ਗੱਡ ਕੇ ਜਾਵਾਂਗੇ। ਸੋ ਸਾਥੀਓ, ਗੱਲ ਕਰਦੇ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ। ਪੰਜਾਬ ਦੇ ਲੋਕਾਂ ਦੀ ਇੱਕ ਬਹੁਤ ਵੱਡੀ ਉਮੀਦ ਜਿਹੜੀ ਹੈ ਉਹ ਇਹਨਾਂ ਤੋਂ ਸੀਗੀ। ਗੱਲ ਇਹ ਨਹੀਂ ਹੈਗੀ, ਤੁਸੀਂ ਇਸ ਪੇ ਸਕੇਲ ਨੂੰ ਜਿਹੜਾ ਉਹ ਆਪਣੇ ਕੱਲਾ ਆਰਥਿਕ ਜਿਹੜਾ ਤੁਹਾਡਾ ਸ਼ੋਸ਼ਣ ਹੋ ਰਿਹਾ ਉਹਦੇ ਨਾਲ ਜੋੜ ਕੇ ਨਾ ਦੇਖਿਓ ਜੇ। ਇਹਦੇ ਪਿੱਛੇ ਜਿਹੜੀ ਚਾਲ ਹੈਗੀ ਹੈ ਉਹ ਸਮਝਣ ਦੀ ਕੋਸ਼ਿਸ਼ ਕਰਨੀ ਆਪਾਂ ਨੇ। ਚਾਲ ਕੀ ਹੈ? ਚਾਲ ਇਹ ਹੈ ਕਿ ਸਰਕਾਰੀ ਜਿਹੜੇ ਵਿਭਾਗ ਨੇ ਉਹਨਾਂ ਨੂੰ ਬੰਦ ਕਰਨਾ ਹੈਗਾ। ਔਰ ਬੰਦ ਕਰਨ ਦੇ ਵਿੱਚ ਜਿਹੜੀ ਪਾਲਿਸੀ ਅਖਤਿਆਰ ਕਰੀ ਹੈ, ਉਹ ਇਹਨਾਂ ਨੇ ਆਹ ਵਾਲੀ ਤਿਆਰ ਕਰ ਲਈ ਹੈ ਕਿ ਤਨਖਾਹਾਂ ਇੰਨੀਆਂ ਘੱਟ ਕਰ ਦੋ ਕਿ ਇੱਕ ਮਜ਼ਦੂਰ ਨਾਲੋਂ ਵੀ ਘੱਟ ਮਜ਼ਦੂਰੀ ਜਿਹੜੀ ਹੈ ਉਹ ਇਹਨਾਂ ਦੇ ਪੱਲੇ ਪਵੇ। ਔਰ ਇਹ ਸਰਕਾਰੀ ਵਿਭਾਗਾਂ ਦੀ ਤਨਖਾਹ 2 ਲੱਖ ਨਹੀਂ ਹੁੰਦੀ, ਉਹਦੀ ਤਨਖਾਹ 17,000 ਵੀ ਹੁੰਦੀ ਹੈ, ਉਹਦੀ ਤਨਖਾਹ 19,000 ਵੀ ਹੁੰਦੀ ਹੈ। ਕੱਟ ਕਟਾ ਕੇ ਉਹਦੀ ਜੇਬ ਦੇ ਵਿੱਚ 13,000 ਪੈਂਦਾ ਹੈ। ਔਰ ਅੱਗੇ ਹੋਰ ਸੁਣ ਲਓ ਮੇਰੇ ਪੰਜਾਬ ਦੇ ਲੋਕੋ, ਜਿਹੜੀ ਤੁਸੀਂ ਸਰਕਾਰੀ ਮੁਲਾਜ਼ਮਾਂ ਦੇ ਪ੍ਰਤੀ ਆਪਣੀ ਸੋਚ ਰੱਖਦੇ ਹੋ, ਉਹ ਜਿਹੜਾ 14,000 ਇਹਨਾਂ ਦੀ ਜੇਬ ਦੇ ਵਿੱਚ ਆਉਂਦਾ ਹੈ, 250, 300, 200, 150 ਕਿਲੋਮੀਟਰ ਘਰਾਂ ਤੋਂ ਦੂਰ ਨੇ, ਉੱਥੋਂ ਦਾ ਜਦੋਂ ਕਿਰਾਇਆ ਭਾੜਾ ਵਿੱਚ ਪਾ ਦਈਏ, 5000 ਅਗਲੇ ਉਹ ਰੂਮ ਦਾ ਰੈਂਟ ਲੈ ਜਾਂਦੇ ਆ। ਉਸ ਤੋਂ ਬਾਅਦ ਅਸੀਂ ਕੱਟ ਕਟਾ ਕੇ ਸਾਡੀ ਜੇਬ ਦੇ ਵਿੱਚ 5000 ਵੀ ਨਹੀਂ ਬਚਦਾਗਾ। ਔਰ 5000 ਦੀ ਜੇਕਰ ਅਸੀਂ ਗੱਲ ਕਰ ਲਈਏ ਵੀ ਇੱਕ ਸਰਕਾਰੀ ਮੁਲਾਜ਼ਮ ਹੋਵੇ ਔਰ 5000 ਦੇ ਨਾਲ ਜਿਹੜਾ ਉਹ ਕਿਵੇਂ ਘਰ ਚਲਾਊਗਾ? ਉਹਦੇ ਬੱਚੇ ਨੇ, ਉਹਦੀ ਘਰ ਵਾਲੀ ਹੈ, ਉਹਦੇ ਪਿੱਛੇ ਉਹਦਾ ਪਰਿਵਾਰ ਹੈ, ਉਹ ਕਿਵੇਂ ਆਪਣੇ ਬੱਚਿਆਂ ਦੇ ਨਾਲ ਜਿਹੜਾ ਉਹ ਸਰਵਾਈਵ ਜਿਹੜਾ ਉਹ ਕਰੂਗਾ? ਗੱਲਾਂ ਕਰਨੀਆਂ ਅਸਮਾਨ ਨੂੰ ਪੌੜੀ ਲਾਉਣ ਦੀਆਂ ਔਰ ਗੱਲਾਂ ਕਰਨੀਆਂ ਚੰਨ ਤੇ ਪਹੁੰਚਣ ਦੀਆਂ, ਗੱਲਾਂ ਕਰਨੀਆਂ ਅੰਗਰੇਜ਼ਾਂ ਨੂੰ ਉਰੇ ਬੁਲਾ ਕੇ ਰੁਜ਼ਗਾਰ ਦੇਣ ਦੀਆਂ ਵੀ ਅਸੀਂ ਅੰਗਰੇਜ਼ਾਂ ਨੂੰ ਜਿਹੜਾ ਉਹ ਰੁਜ਼ਗਾਰ ਵਾਲੇ ਟਿਫਨ ਪਕੜਾਵਾਂਗੇ। ਆ ਜਿਹੜੇ ਉਰੇ ਬੈਠੇ ਹੈਗੇ ਆ ਤੇ ਸਾਰੇ ਛੱਡ ਛੱਡ ਕੇ ਭੱਜਣ ਨੂੰ ਤਿਆਰ ਬੈਠੇ ਹੈਗੇ ਆ। ਅੱਜ ਸਾਡੇ ਸਾਥੀ ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਅੰਮ੍ਰਿਤਸਰ ਔਰ ਦੂਸਰਾ ਪਟਿਆਲੇ ਰਜਿੰਦਰਾ ਹਸਪੀਟਲ ਵਾਲੇ, ਉਹ ਅੱਗੇ ਜਿਹੜਾ ਸੈਂਟਰ ਵਾਲਾ ਜਿਹੜਾ ਪੇਪਰ ਹੈ, ਉਹਦੀ ਤਿਆਰੀ ਦੇ ਵਾਸਤੇ ਉਹਨਾਂ ਦਾ ਪੇਪਰ ਸੀਗਾ। ਉਹਨਾਂ ਦੀ ਵੀ ਤਨਖਾਹ ਇੰਨੀ ਘੱਟ ਹੈ ਕਿ ਉਹ ਅੱਜ ਪੇਪਰ ਦੇਣ ਦੇ ਵਾਸਤੇ ਗਏ ਹੋਏ ਨੇ ਕਿ ਸਾਡਾ ਜਿਹੜਾ ਇੰਨੀ ਘੱਟ ਤਨਖਾਹ ਦੇ ਵਿੱਚ ਗੁਜ਼ਾਰਾ ਜਿਹੜਾ ਉਹ ਬਹੁਤ ਮੁਸ਼ਕਿਲ ਹੈ। ਔਰ ਇਹ ਜਿਹੜੀ ਮੁਸ਼ਕਿਲ ਦੇ ਵਿੱਚ ਪਾਉਣ ਵਾਲੇ ਜਿਹੜੀ ਹੈ ਉਹ ਪਿੱਛੇ ਦੀ ਜਿਹੜੀ ਸਰਕਾਰ ਦੇ ਜਿਹੜੇ ਵਿੱਤ ਮੰਤਰੀ ਸੀਗੇ ਮਨਪ੍ਰੀਤ ਸਿੰਘ ਬਾਦਲ, ਉਹ ਸ਼ੁਰੂ ਤੋਂ ਹੀ ਜਿਹੜਾ ਹੈਗਾ, ਚਾਹੇ ਉਹ ਅਕਾਲੀਆਂ ਦੀ ਸਰਕਾਰ ਦੇ ਵਿੱਚ ਰਹੇ ਨੇ, ਚਾਹੇ ਬਾਅਦ ਦੇ ਵਿੱਚ ਉਹ ਕਾਂਗਰਸ ਦੇ ਵਿੱਚ ਆਏ ਨੇ, ਉਹ ਹਮੇਸ਼ਾ ਹੀ ਮੁਲਾਜ਼ਮ ਵਿਰੋਧੀ ਰਹੇ ਨੇ। ਇਹਨਾਂ ਨੂੰ ਆਪਣੀਆਂ ਤਨਖਾਹਾਂ ਵੀ ਡਬਲ ਚਾਹੀਦੀਆਂ ਔਰ ਉੱਪਰ ਜਿਹੜੇ ਆ ਬੈਠੇ ਅਧਿਕਾਰੀ ਨੇ, ਵੱਡੇ ਆਈਪੀਐਸ, ਪੀਸੀਐਸ ਅਧਿਕਾਰੀ ਨੇ, ਇਹ ਜਿਹੜੇ ਸਾਡੇ ਸਭ ਤੋਂ ਵੱਡੇ ਉਹ ਦੁਸ਼ਮਣ ਬਣੇ ਹੋਏ ਨੇ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲ ਕੱਲੀ ਕੱਲੀ ਜਿਹੜੀ ਗੱਲ ਹੈ, ਆ ਉਂਗਲਾਂ ਦੇ ਕਹਿੰਦੇ ਬੋਟਿਆਂ ਦੇ ਉੱਪਰ ਐ ਕਰਕੇ ਪਈ ਹੈਗੀ ਹੈ, ਜਿਵੇਂ ਹੀ ਮੈਂ ਆਇਆ ਐ ਕਰਕੇ। ਚੁਟਕੀਆਂ ਜੀ ਮਾਰਨ ਦੀ ਵੀ ਕਾਫੀ ਆਦਤ ਹੈਗੀ ਹੈ ਸਾਡੇ ਮੰਤਰੀਆਂ ਨੂੰ, ਹਨਾ? 5 ਮਿੰਟ 'ਚ ਇਹਨਾਂ ਨੇ ਐਮਐਸਪੀ ਲਾਗੂ ਕਰਨੀ ਸੀਗੀ, ਉਹ 5 ਮਿੰਟ ਵੀ ਜਿਹੜੇ ਆ ਅੱਜ 2.5 ਸਾਲ ਲਗਭਗ ਹੋ ਗਏ, ਉਹ 5 ਮਿੰਟ ਜਿਹੜੇ ਅੱਜ ਨਹੀਂ ਆਏ ਹੈਗੇ, ਹਨਾ? ਸੋ ਇਹ ਗੱਲਾਂ ਨੇ, ਗੱਲਾਂ ਇਨਕਲਾਬ ਤੋਂ ਸ਼ੁਰੂ ਹੋਈਆਂ ਸੀਗੀਆਂ ਔਰ ਉਸ ਇਨਕਲਾਬ ਦੇ ਵਿੱਚ ਚੱਲਦਿਆਂ ਜਿਹੜਾ ਹੈ ਭਾਵੁਕ ਤੌਰ ਤੇ, ਭਾਵੁਕ ਸਾਡੇ ਪੰਜਾਬੀ ਜਿਹੜੇ ਇਮੋਸ਼ਨਲ ਬੜੇ ਆ, ਜਿਹੜਾ ਇਹਨਾਂ ਨੂੰ ਕੋਈ ਗੱਲ ਕਹਿੰਦਾ ਏ ਉਹਦੇ ਮਗਰ ਜਿਹੜਾ ਉਹ ਲੱਗਦੇ ਬਹੁਤ ਨੇ, ਹਨਾ? ਉਹਦੇ ਤੇ ਵਿਸ਼ਵਾਸ ਬਹੁਤ ਕਰਦੇ ਨੇ। ਔਰ ਉਹੀ ਵਿਸ਼ਵਾਸ ਜਿਹੜਾ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਔਰ ਉਹਦੇ ਉੱਪਰ ਜਤਾਇਆ। ਜਦੋਂ ਉਹਨਾਂ ਨੂੰ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਐਲਾਨਿਆ ਗਿਆ, ਲੋਕਾਂ ਨੇ ਇਹ ਨਹੀਂ ਦੇਖਿਆ ਕਿ ਉਹਨਾਂ ਦੇ ਹਲਕੇ ਦੇ ਵਿੱਚ ਐਮਐਲਏ ਕਿਹੜਾ ਗਿਆ। ਐਮਐਲਏ ਉਹ ਵੀ ਬਣ ਗਏ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਜਾਂ ਆਪਣੇ ਵਾਰਡ ਦੇ ਵਿੱਚ ਕੋਈ ਮੈਂਬਰ ਬਣਾ ਕੇ ਰਾਜੀ ਨਹੀਂ ਸੀਗਾ, ਉਹ ਲੋਕ ਐਮਐਲਏ ਬਣ ਗਏ। ਕਿਸ ਦੀ ਬਦੌਲਤ? ਭਗਵੰਤ ਮਾਨ ਦੀ ਬਦੌਲਤ। ਔਰ ਭਗਵੰਤ ਮਾਨ ਦੀ ਬਦੌਲਤ ਨਹੀਂ, ਉਹ ਪੰਜਾਬ ਦੇ ਲੋਕਾਂ ਦੀ ਬਦੌਲਤ ਸੀ ਜਿਨ੍ਹਾਂ ਨੇ ਭਗਵੰਤ ਮਾਨ ਤੇ ਜਿਹੜਾ ਵਿਸ਼ਵਾਸ ਜਤਾਇਆ। ਅੱਜ ਇਨਕਲਾਬ ਦਾ ਜਿਹੜਾ ਨਾਅਰਾ ਹੈਗਾ, ਉਹ ਵੀ ਆਪਣੇ ਆਪ ਦੇ ਵਿੱਚ, ਔਰ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਵਰਗੇ ਜਿਹੜੇ ਯੋਧੇ ਹੈ, ਜਿਨ੍ਹਾਂ ਦੀ ਸਹੁੰ ਖਾ ਖਾ ਕੇ, ਜਿਨ੍ਹਾਂ ਦੀ ਧਰਤੀ ਦੀ ਮਿੱਟੀ ਹੱਥ ਦੇ ਵਿੱਚ ਫੜ ਕੇ ਜਿਹੜਾ ਹੈ, ਉਹ ਸਹੁੰਆਂ ਚੱਕੀਆਂ, ਕਿਤੇ ਨਾ ਕਿਤੇ ਉਹਨਾਂ ਦੀ ਵੀ ਰੂਹ ਕੁਰਲਾਉਂਦੀ ਹੋਣੀ ਹੈ ਕਿ ਜਿਹੜੇ ਇਨਸਾਨ ਨੇ ਮੇਰੇ ਨਾਮ ਦੇ ਉੱਪਰ ਲੋਕਾਂ ਦੇ ਨਾਲ ਇੰਨਾ ਵੱਡਾ ਵਿਸ਼ਵਾਸਘਾਤ ਕਰਿਆ, ਉਹਦਾ ਖਮਿਆਜਾ ਜਿਹੜਾ ਹੈਗਾ ਉਹ ਇੱਕ ਵਾਰੀ ਇਹ ਭੁਗਤ ਚੁੱਕੇ ਹੈਗੇ ਆ। ਆਹ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਤੁਸੀਂ ਦੇਖ ਲਿਆ ਹੈ, 13 ਤੋਂ 3 ਔਰ 92 ਤੋਂ ਹੁਣ 2 ਜਾਂ 9 ਜਾਂ 92 ਤੋਂ 29, ਇਹ ਡਿਜਿਟ ਹੀ ਉਲਟ ਹੋਣੇ ਹੈਗੇ ਆ। 117 ਦੇ ਵਿੱਚੋਂ ਜਦੋਂ ਸਾਡਾ ਬੇਰੁਜ਼ਗਾਰੀ ਦੇ ਸਮੇਂ ਸੰਘਰਸ਼ ਚੱਲ ਰਿਹਾ ਸੀਗਾ, ਤਾਂ ਬਿਲਕੁਲ ਅਸੀਂ ਉਸ ਸਮੇਂ ਵੀ ਐਲਾਨ ਕਰਿਆ ਸੀਗਾ ਕਿ ਕਾਂਗਰਸ ਸਰਕਾਰ ਜਿਹੜੀ ਹੈ ਉਹ 17 ਤੋਂ 18 ਸੀਟਾਂ ਤੇ ਸਿਮਟੂਗੀ। ਔਰ ਉਹ ਜਿਹੜਾ ਤੁਸੀਂ ਅੱਜ ਦੇਖ ਸਕਦੇ ਹੋ, 2022 ਦੇ ਜਿਹੜੇ ਇਲੈਕਸ਼ਨ ਹੈਗੇ ਸੀਗੇ, 2022 ਦੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਸਰਕਾਰ ਦਾ ਜਿਹੜਾ ਉਹਨਾਂ ਨੇ 2017 ਦੇ ਵਿੱਚ ਵਾਅਦੇ ਕਰੇ ਸੀਗੇ, ਗੁਰੂ ਗ੍ਰੰਥ ਸਾਹਿਬ ਦਾ ਗੁਟਕਾ ਜਿਹੜਾ ਹੱਥ ਦੇ ਵਿੱਚ ਲੈ ਕੇ ਜਿਹੜੀਆਂ ਸਹੁੰਆਂ ਉਹਨਾਂ ਨੇ ਚੱਕੀਆਂ ਸੀ, ਅੱਜ ਉਹ ਸਰਕਾਰ ਜਿਹੜੀ ਹੈ ਜਾਂ ਜਿਹੜੇ ਉਹ ਮਿਨਿਸਟਰ ਹੈਗੇ ਆ, ਤੁਸੀਂ ਦੇਖ ਸਕਦੇ ਹੋ ਕੈਪਟਨ ਅਮਰਿੰਦਰ ਸਿੰਘ ਜਿਹੜਾ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਉਹਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਔਰ ਇਹੀ ਕੁਝ ਜਿਹੜੇ ਦੂਸਰੇ ਮਿਨਿਸਟਰ ਹੈਗੇ ਸੀਗੇ, ਜਿਨ੍ਹਾਂ ਨੇ ਕਦੇ ਪੰਜਾਬ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੇ ਮਜ਼ਦੂਰਾਂ ਦੇ ਪ੍ਰਤੀ, ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜਿਹੜਾ ਉਹ ਆਵਾਜ਼ ਨਹੀਂ ਉਠਾਈ ਜਾਂ ਉਹਨਾਂ ਦੇ ਹੱਕ ਵਿੱਚ ਨਹੀਂ ਬੋਲੇ, ਸਾਰੇ ਜਿਹੜਾ ਕਿ ਆਪਣਾ ਉਹ ਅੱਜ ਨਤੀਜਾ ਭੁਗਤ ਰਹੇ ਆ। ਸੋ ਮੁਲਾਜ਼ਮ ਸਾਥੀਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਅਰਸ਼ਾਂ ਤੋਂ, ਫਰਸ਼ਾਂ ਤੋਂ ਅਰਸ਼ਾਂ ਤੇ ਬਿਠਾਉਣ ਵਾਲੇ ਜਿਹੜੇ ਆ ਉਹ ਤੁਸੀਂ ਲੋਕ ਹੋ, ਕਿਉਂਕਿ ਜਦੋਂ ਇੱਕ ਮੁਲਾਜ਼ਮ ਗੱਲ ਕਰਦਾ ਹੈ ਨਾ, ਉਹਦੀ ਗੱਲ ਦਾ 10 ਤੋਂ 15 ਲੋਕ ਜਿਹੜੇ ਆ ਉਹ ਉਹਨੂੰ ਸੁਣਦੇ ਆ, ਉਹ ਉਹਦੀ ਗੱਲ ਨੂੰ ਮੰਨਦੇ ਆ। ਔਰ ਇਹ ਚੀਜ਼ ਵੇਖਣੇ ਨੂੰ ਤੁਸੀਂ 2022 ਦੇ ਇਲੈਕਸ਼ਨਾਂ 'ਚ ਦੇਖੀ ਸੀਗੀ ਕਿ ਕਿਸ ਤਰ੍ਹਾਂ ਮੁਲਾਜ਼ਮਾਂ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਜਿੱਥੇ ਵੀ ਉਹਨਾਂ ਨੇ ਉੱਠਣਾ ਬੈਠਣਾ, ਉਹ ਗੱਲਾਂ ਕਰਨੀਆਂ। ਸੋ ਤੁਹਾਨੂੰ ਇੱਕ ਬੇਨਤੀ ਹੈ, ਜਿੱਥੇ ਵੀ ਬੈਠਦੇ ਹੋ ਉਹ ਗੱਲ ਜ਼ਰੂਰ ਕਰਿਆ ਕਰੋ ਭਾਈ, ਇਹ ਜਿਹੜੀ ਸਰਕਾਰ ਹੈ ਇਸ਼ਤਿਹਾਰਾਂ ਤੱਕ ਸੀਮਤ ਹੋ ਕੇ ਰਹਿ ਗਈ ਹੈ। ਇਸ਼ਤਿਹਾਰ ਤੁਸੀਂ ਦੇਖ ਸਕਦੇ ਹੋ, ਉਹ ਯੋਗਾ ਕਿੱਥੇ ਚੱਲਦਾ ਹੈ, ਉਹ ਇਹਨਾਂ ਨੇ ਇਸ਼ਤਿਹਾਰ ਲਾ ਲਾ ਕੇ ਕਿੰਨੇ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਇਸ਼ਤਿਹਾਰਾਂ ਤੇ ਹੀ ਜਿਹੜਾ ਉਹ ਇਹਨਾਂ ਨੇ ਖੁਰਦ-ਬੁਰਦ ਕਰਤਾ। ਜਿਹੜਾ ਪੈਸਾ ਜਨਤਾ ਦੇ ਹਿੱਤ ਦੇ ਵਿੱਚ ਲੱਗਣਾ ਸੀਗਾ, ਇਹ ਸਾਡੇ ਸੀਐਮ ਸਾਹਿਬ ਦੀ ਚੋਣਾਂ ਤੋਂ ਪਹਿਲਾਂ ਦੇ ਵਾਅਦੇ ਨੇ ਕਿ ਜਦੋਂ ਮੈਂ ਸੱਤਾ ਦੇ ਵਿੱਚ ਆਇਆ ਤਾਂ ਕੋਈ ਵੀਆਈਪੀ ਕਲਚਰ ਨਹੀਂ ਹੋਊਗਾ, ਕੋਈ ਐਕਸਟਰਾ ਦੇ ਖਰਚੇ ਜਿਹੜੇ ਉਹ ਨਹੀਂ ਹੋਣਗੇ। ਲੇਕਿਨ ਇਸ਼ਤਿਹਾਰਾਂ ਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ੋਰ ਜਿਹੜਾ ਉਹ ਇਸ ਸਰਕਾਰ ਨੇ ਲਾਇਆ ਹੋਇਆ ਹੈਗਾ। ਗੱਲ ਕਰ ਲਈਏ ਰੁਜ਼ਗਾਰ ਦੀ, ਰੁਜ਼ਗਾਰ ਦੇਖ ਸਕਦੇ ਹੋ, ਰੁਜ਼ਗਾਰ ਦਾ ਵਾਅਦਾ ਜਿਹੜਾ ਸਭ ਤੋਂ ਵੱਡਾ ਸੀ ਨਾ, ਲੇਕਿਨ ਤੁਸੀਂ ਵੇਖ ਸਕਦੇ ਹੋ 6635 ਭਰਤੀ ਜਿਹੜੀ ਹੈ ਔਰ 5994 ਭਰਤੀ, 2364 ਭਰਤੀ, ਪ੍ਰਾਇਮਰੀ ਵਿਭਾਗ ਦੀਆਂ ਭਰਤੀਆਂ ਨੇ, ਪ੍ਰਾਇਮਰੀ ਸਕੂਲ ਦੀਆਂ, ਇਹ ਤਿੰਨੋਂ ਭਰਤੀਆਂ ਪਿਛਲੀ ਸਰਕਾਰ ਵੇਲੇ ਦੀਆਂ ਚੱਲੀਆਂ ਹੋਈਆਂ ਨੇ। 41 ਕਾਢ ਜਿਹੜੀ ਹੈ ਮਾਸਟਰ ਕੈਡਰ ਵਾਲਿਆਂ ਦੀ, ਉਹ ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜਾ ਪਿਛਲੀ ਸਰਕਾਰ ਵੇਲੇ ਦੀ ਚੱਲੀ ਹੋਈ ਭਰਤੀ ਹੈ। ਇਸੇ ਤਰ੍ਹਾਂ ਦੂਸਰੇ ਵਿਭਾਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਭਰਤੀਆਂ ਉਹ ਸਾਰੀਆਂ ਲਗਭਗ ਪਿਛਲੇ ਸਰਕਾਰ ਵੇਲੇ ਦੀਆਂ ਚੱਲੀਆਂ ਹੋਈਆਂ ਭਰਤੀਆਂ ਜਿਹੜੀਆਂ, ਉਹਨਾਂ ਨੂੰ ਆਫਰ ਲੈਟਰ ਜਿਹੜੇ ਆ, ਉਹ ਇਸ ਸਰਕਾਰ ਦੇ ਸਮੇਂ ਚੱਲੇ ਆ, ਇਹਨਾਂ ਨੇ ਦਿੱਤੇ ਹੈਗੇ ਆ। ਲੇਕਿਨ ਤੁਸੀਂ ਇਹ ਗੱਲ ਨੋਟ ਕਰਕੇ ਦੇਖਿਓ, ਉਹਨੂੰ ਪ੍ਰਚਾਰਿਆ ਕਿੰਨਾ ਹੈਗਾ। ਗੱਲ ਤਾਂ ਇਹ ਸੀ ਨਾ ਕਿ ਤੁਸੀਂ ਨਵੇਂ ਰੋਜ਼ਗਾਰ ਦੇ ਮੌਕੇ ਜਿਹੜੇ ਆ ਉਹ ਪੈਦਾ ਕਰਨੇ ਸੀ, ਉਹ ਕਿੰਨੇ ਕੀਤੇ ਆ? ਤੁਸੀਂ ਆ ਕੇ ਤਬਦੀਲੀ ਕੀ ਲੈ ਕੇ ਆਂਦੀ ਹੈ? ਗੱਲ ਉਹਨਾਂ ਭਰਤੀਆਂ ਦੀ ਸੀ ਜਿਹੜੀਆਂ ਭਰਤੀਆਂ ਦੀ ਵਜ੍ਹਾ ਕਰਕੇ ਇਹਨਾਂ ਦਾ ਬਿਲਕੁਲ ਸਰਦਾ ਨਹੀਂ ਸੀ। ਜਸਟ ਉਹ ਭਰਤੀਆਂ ਪੂਰੀਆਂ ਕਰ ਰਹੇ ਆ ਜਿੱਥੇ ਇਹਨਾਂ ਨੂੰ ਲੱਗਦਾ ਬਿਲਕੁਲ ਕੰਮ ਹੋ ਨਹੀਂ ਰਿਹਾ, ਲੋਕ ਸਾਡੀ ਥੂ ਥੂ ਕਾਰ ਕਰਦੇ ਨੇ, ਉੱਥੇ ਜਿਹੜਾ ਇਹ ਉਹਨਾਂ ਭਰਤੀਆਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਇਹਨਾਂ ਨੇ ਉਹ ਭਰਤੀਆਂ ਨੂੰ ਜ਼ਰੂਰ ਆਫਰ ਲੈਟਰ ਦਿੱਤੇ ਆ। ਨਵੇਂ ਕੰਮ ਜਿਹੜੇ ਆ ਉਹ ਕਰਕੇ ਵਿਖਾਉਣੇ ਪੈਣਗੇ। ਗੱਲਾਂ ਦਾ ਕੜਾਹ ਬਣਾਉਣ ਦੇ ਨਾਲ ਜਿਹੜਾ ਉਹ ਕੁਝ ਨਹੀਂ ਹੋਣਾ ਹੈਗਾ। ਸਾਥੀਓ, ਬਾਕੀ ਗਰਮੀ ਦੇ ਵਿੱਚ ਤੁਸੀਂ ਜਿਹੜਾ ਉਹ ਆਪਣਾ ਏਕਾ ਜਿਹੜਾ ਉਹਨੂੰ ਬਰਕਰਾਰ ਰੱਖਣਾ ਹੈ। ਮੇਰੀ ਮੰਚ ਤੋਂ ਤੁਹਾਨੂੰ ਬੇਨਤੀ ਹੈ, ਜਿੰਨੇ ਵੀ ਸਾਥੀ ਉਰੇ ਬੈਠੇ ਆ, ਗਰਮੀ ਲੱਗੂਗੀ, ਪਸੀਨਾ ਆਊਗਾ, ਥਕਾਵਟ ਵੀ ਹੋਊਗੀ ਔਰ ਤੁਹਾਨੂੰ ਸਾਨੂੰ ਸੁਣਦਿਆਂ ਹੋਇਆਂ ਅਕੇਵਾਂ ਵੀ ਮਹਿਸੂਸ ਹੋਊਗਾ, ਥਕਾਵਟ ਹੋਊਗੀ, ਬੋਰਿੰਗ ਵੀ ਥੋੜਾ ਕਿਤੇ ਨਾ ਕਿਤੇ ਜਾ ਕੇ ਹੋਵੋਗੇ। ਲੇਕਿਨ ਜਿਹੜੀ ਗੱਲ ਫਾਇਦੇ ਦੀ ਹੋਵੇ, ਉਹਦੇ ਵਾਸਤੇ ਪਸੀਨਾ ਤਾਂ ਵਹਾਉਣਾ ਹੀ ਪੈਂਦਾ ਹੈਗਾ, ਹੈਨਾ? खुदी को कर बुलंद इतना, खुद खुदा पूछे तेरी खुदाई है क्या। ਤਾਂ ਇਹ ਲੈ ਕੇ ਚੱਲੋਗੇ, ਹਰ ਇੱਕ ਆਪਣੇ ਆਪ ਨੂੰ ਆਗੂ ਲੈ ਕੇ ਚੱਲੂਗਾ, ਤਾਂ ਫੇਰ ਹੀ ਜਿਹੜਾ ਇਹ ਕਾਫਲੇ ਵੱਡੇ ਹੋਣਗੇ, ਫੇਰ ਹੀ ਤੁਹਾਡੇ ਸਿਰੜ ਨੂੰ ਸਲਾਮਾਂ ਹੋਣਗੀਆਂ, ਤੁਹਾਡੇ ਸਿਰੜ ਨੂੰ ਸਲਾਮਾਂ ਹੋਣਗੀਆਂ। ਤੁਸੀਂ ਉਹ ਯੋਧੇ ਹੈਗੇ ਹੋ ਜਿਹੜਾ ਪਹਿਲੀਆਂ ਦੇ ਵਿੱਚ ਜਿਹੜਾ ਉਹ ਇਸ ਮੈਦਾਨ ਦੇ ਵਿੱਚ ਆਪਣੇ ਹੱਕਾਂ ਦੇ ਲਈ ਕੁੱਦੇ ਹੋ। ਔਰ ਖਾਸ ਗੱਲ ਇਹ ਹੈ ਕਿ ਮੁਲਾਜ਼ਮ ਹੈਗੇ ਹੋ ਔਰ ਮੁਲਾਜ਼ਮਾਂ ਦੇ ਵਿੱਚ ਸਾਰੇ ਵਿਭਾਗਾਂ ਦੇ ਸਾਡੇ ਸਾਥੀ ਨੇ ਜਿਨ੍ਹਾਂ ਨੇ ਸਮਾਜ ਨੂੰ ਜਾਗਰੂਕ ਕਰਨਾ ਹੁੰਦਾ ਹੈ। ਔਰ ਉਹਦੀ ਪਹਿਲੀ ਸ਼ਰਤ ਇਹ ਹੈ ਕਿ ਅਸੀਂ ਪਹਿਲਾਂ ਆਪ ਜਾਗਰੂਕ ਹੋਈਏ। ਸਾਡੇ ਹੱਕਾਂ ਤੇ ਜੇਕਰ ਡਾਕਾ ਮਾਰਿਆ ਜਾ ਰਿਹਾ ਤਾਂ ਅਸੀਂ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ। ਔਰ ਉਹ ਅਜੇ ਬੜੀ ਘੱਟ ਗਿਣਤੀ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਹੋਈ ਹੈ, ਉਹਦਾ ਸਬੂਤ ਤੁਸੀਂ ਦਿੱਤਾ ਹੈ, ਚੰਗਿਆੜੀ ਲਾਤੀ ਹੈ। ਔਰ ਇਹ ਚੰਗਿਆੜੀ ਨੇ ਭਾਂਬੜ ਬਹੁਤ ਜਲਦੀ ਬਣ ਜਾਣਾ ਹੈਗਾ। ਇਹ ਗੱਲ ਪੱਕੀ ਹੈ, ਨਿਰਾਸ਼ ਨਹੀਂ ਹੋਣਾਗਾ ਵੀ ਹਾਂ ਅਸੀਂ ਥੋੜੇ ਆਏ ਸੀ, ਅਸੀਂ ਬਹੁਤਿਆਂ ਨੂੰ ਫੋਨ ਕੀਤਾ, ਅਸੀਂ ਨਾਲ ਵਾਲੇ ਨੂੰ ਫੋਨ ਕੀਤਾ, ਫਲਾਣਾ ਨਹੀਂ ਗਿਆ, ਫਲਾਣੀ ਨਹੀਂ ਗਈ। ਇਸ ਗੱਲ ਦੀ ਪਰਵਾਹ ਨਹੀਂ ਕਰਨੀ, ਆ ਜੂਗੀ ਸੋਝੀ, ਆ ਜੂਗੀ ਕੋਈ ਨਾ। ਜਦੋਂ 10% ਨੂੰ ਵੀ ਸੋਝੀ ਆ ਗਈ ਨਾ, ਅਜੇ ਆਪਾਂ ਇਹ ਕਹਿ ਸਕਦੇ ਹਾਂ ਅੱਧੇ ਕੁ ਪਰਸੈਂਟ ਨੂੰ ਆਈ ਹੈ। ਜਦੋਂ ਆਪਾਂ 10 ਕੁ ਪਰਸੈਂਟ ਨੂੰ, 100 ਦੇ ਵਿੱਚੋਂ 10 ਕੁ ਪਰਸੈਂਟ ਵੀ ਜਗਾ ਲਏ ਨਾ, ਆਪਾਂ ਸਫਲ ਹੈਗੇ ਆ, ਆਪਾਂ ਆਪਣਾ ਮੈਦਾਨ ਫਤਿਹ ਕਰ ਲੈਣਾ ਹੈ। ਔਰ ਉਸ ਤੋਂ ਬਾਅਦ ਤੁਹਾਡੇ ਅਕਾਊਂਟ ਦੇ ਵਿੱਚ ਜਿੱਥੇ ਅੱਜ 10 ਤੋਂ 15, 15,000, 20-20,000 ਰੁਪਇਆ ਘੱਟ ਆ ਰਿਹਾ ਹੈ, ਉਹ ਜਦੋਂ ਤੁਹਾਡੇ ਅਕਾਊਂਟ ਦੇ ਵਿੱਚ ਪੂਰੇ ਪੈਸੇ ਆਉਣ ਲੱਗ ਗਏ ਤਾਂ ਉਹਦੇ ਨਾਲ ਜਿਹੜਾ ਹੈ ਉਹ ਤੁਹਾਡੇ ਘਰਾਂ ਦੇ ਹਾਲਾਤ ਵਧੀਆ ਹੋਣਗੇ, ਸਰਕਾਰੀ ਵਿਭਾਗਾਂ ਦੇ ਵਿੱਚ ਤੁਸੀਂ ਆਪਣੀਆਂ ਡਿਊਟੀਆਂ ਤਨ ਮਨ ਧਨ ਦੇ ਨਾਲ ਨਿਭਾਓਗੇ। ਔਰ ਇੱਥੇ ਅਸੀਂ ਪ੍ਰਸ਼ਾਸਨ ਰਾਹੀਂ ਸਰਕਾਰ ਤੱਕ ਇੱਕ ਗੱਲ ਇਹ ਵੀ ਪਹੁੰਚਾ ਦਈਏ, ਭਾਈ ਤੁਸੀਂ ਕਹਿੰਦੇ ਹੋ ਅਸੀਂ ਜਿਹੜਾ ਉਹ ਕਰਪਸ਼ਨ ਖਤਮ ਕਰਨੀ ਹੈ, ਕਿ 15,000 ਰੁਪਇਆ ਤਨਖਾਹ ਦੇ ਕੇ ਤੁਸੀਂ ਕਰਪਸ਼ਨ ਖਤਮ ਕਰ ਲਓਗੇ? 15,000 ਰੁਪਇਆ ਦੇ ਕੇ ਇੱਕ ਮੁਲਾਜ਼ਮ ਨੂੰ ਜਿਸ ਦੇ ਘਰ ਦਾ ਗੁਜ਼ਾਰਾ ਨਾ ਚੱਲਦਾ ਹੋਇਆ ਤਾਂ ਉਹ ਫਿਰ ਕੀ ਕਰੂਗਾ? ਆ ਪਟਵਾਰੀ ਭਾਈਆਂ ਦੀ ਗੱਲ ਕਰ ਲਈਏ, ਮਤਲਬ ਇਹਨਾਂ ਦਾ 3 ਸਾਲ ਦਾ ਪ੍ਰੋਬੇਸ਼ਨ ਹੈ ਔਰ ਇਹਨਾਂ ਨੂੰ 5000 ਮਿਲ ਰਿਹਾ ਹੈਗਾ। 3 ਸਾਲ 5000 ਮਿਲੀ ਜਾਊਗਾ, ਘਰ ਚੱਲਣਗੇ, ਉਹ ਕੀ ਕਰਨਗੇ? ਕਹਿੰਦੇ ਨੇ ਕਿ ਪਟਵਾਰੀਆਂ ਦੇ ਮਹਿਕਮੇ ਨੂੰ ਕਾਫੀ ਬਦਨਾਮ ਕਰਕੇ ਪਟਵਾਰੀ ਮਹਿਕਮਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਰਿਸ਼ਵਤ ਲੈਂਦਾ ਹੈ। ਔਰ ਰਸਤਾ ਵੀ ਕਿਹੜਾ ਜਿਹੜਾ ਉਹ ਸਰਕਾਰ ਨੇ ਬਚਾਇਆ ਇਹਨਾਂ ਦੇ ਕੋਲ। ਗੱਲ ਰਹਿ ਗਈ ਦੂਸਰੇ ਵਿਭਾਗਾਂ ਦੀ। ਹੁਣ ਹੈਲਥ ਵਾਲਿਆਂ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਦਿਨ ਰਾਤ ਸੇਵਾਵਾਂ ਦੇਣੀਆਂ ਨੇ, ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਬੜੀਆਂ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸੇਵਾਵਾਂ ਦਿੱਤੀਆਂ, ਤਾਂ ਉਹਨਾਂ ਦੀ ਵੀ ਗੱਲ ਕਰ ਲਈਏ ਤਾਂ ਦੇਖ ਸਕਦੇ ਆ। ਜਿਹੜੇ ਸਾਥੀ ਦੂਰ ਬੈਠੇ ਨਾ, ਉਹ ਥੋੜੇ ਜਿਹੇ ਕੋਲ ਆ ਜਾਓ ਇੱਕ ਵਾਰ। ਜਿਹੜੇ ਸਾਥੀ ਦੂਰ ਬੈਠੇ ਆ, ਜਿਹੜੇ ਪਿੱਛੇ ਬੈਠੇ ਸਾਥੀ, ਬਈ ਜਿਹੜੇ ਖੜੇ ਸਾਥੀ ਹੈ, ਬੇਨਤੀ ਹੈ ਅੱਗੇ ਆ ਕੇ ਬੈਠ ਜਾਓ। ਪੱਤਰਕਾਰ ਆਏ ਹੋਏ ਭਾਜੀ, ਦੇਖੋ ਜਦੋਂ ਆਪਾਂ ਆਏ ਆ ਨਾ ਤਾਂ ਅੱਜ ਦੇ ਦਿਨ ਥੋੜਾ ਜਿਹਾ ਥੋੜੇ ਸੁਣ ਲਈਏ। ਆਇਓ।
ਇਹ ਯਾਰ ਪਿੱਛੇ।